ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦਾ ਸਭ ਰਾਜੀ ਖੁਸ਼ੀ ਹੋਵੋਗੇ। ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀਆਂ ਕਲਾ ਬਖਸ਼ੇ। ਦੇਖੋ, ਪਹਿਲਾਂ ਤਾਂ ਮੇਰਾ ਹਰ ਵਾਰ ਰੋਜ਼ ਦਾ ਜਦੋਂ ਮੈਂ ਵੀਡੀਓ ਅਪਲੋਡ ਕਰਦੀ ਹਾਂ, ਤੁਹਾਡੇ ਤੱਕ ਪਹੁੰਚਦੀ ਹੈ, ਮੈਂ ਇੱਕ ਗੱਲ ਕਹਿਣੀ ਹੈ ਵੀ ਬਾਣੀ ਦੇ ਨਾਲ ਜ਼ਰੂਰ ਜੁੜੋ। ਜਿਹੜੇ ਵੀ ਧਰਮ ਦੇ ਵਿੱਚ ਹੈਗੇ ਹੋ, ਭਜਨ ਪਾਠ ਜ਼ਰੂਰ ਕਰੋ, ਜਿੰਨਾ ਕੁ ਹੁੰਦਾ, ਜਿੰਨਾ ਕੁ ਮਾਲਕ ਟਾਈਮ ਦਿੰਦਾ, ਜ਼ਰੂਰ ਕੱਢੋ। ਦੇਖੋ, ਤੁਸੀਂ ਸਿਆਣਿਆਂ ਕੋਲੇ, ਜੋਤਸ਼ੀਆਂ ਕੋਲੇ ਜਾ ਜਾ ਥੱਕ ਜਾਂਦੇ ਹੋ, ਕਿੰਨੇ ਧਨ ਦੀ, ਕਿੰਨੇ ਪੈਸੇ ਦੀ ਬਰਬਾਦੀ ਕਰਦੇ ਹੋ। ਦੁਖੀ ਸਾਰੇ ਸੰਸਾਰ ਅੱਜ ਕੱਲ੍ਹ, ਸੁਖੀ ਕੋਈ ਵੀ ਨਹੀਂ, ਕਿਸੇ ਪਾਸਿਓਂ ਕੋਈ ਕਿਸੇ ਪਾਸਿਓਂ। ਤੇ ਦੁਖੀ ਬੰਦਾ ਕੀ ਸੋਚਦਾ, ਜਿੱਥੇ ਵੀ ਆਪਾਂ ਨੂੰ ਕੋਈ ਦੱਸ ਦਿੰਦਾ ਆਪਾਂ ਉੱਥੇ ਜਾਂਦੇ ਹਾਂ ਵੀ ਹਾਂ ਚੱਲ ਮੇਰਾ ਖਨੀ ਭਲਾ ਹੋ ਜੂ। ਦੇਖੋ, ਲੱਖਾਂ ਰੁਪਈਏ ਤੁਹਾਡੇ ਕੋਲੋਂ ਵਸੂਲ ਲੈਂਦੇ ਨੇ। ਆਪਾਂ ਜਦੋਂ ਫਰਕ ਨਹੀਂ ਪੈਂਦਾ ਫਿਰ ਟੁੱਟ ਜਾਂਦੇ ਹਾਂ। ਆਮ ਜਿਹੀ ਗੱਲ ਆ, ਮੈਂ ਲੋਕਾਂ ਤੋਂ ਸੁਣਦੀ ਹਾਂ, ਘਰ ਬਰਬਾਦ ਕਰ ਦਿੰਦੇ ਨੇ ਲੋਕੀ, ਵਾਰ-ਵਾਰ ਉਹੀ ਕੰਮ, ਆਹ ਉਪਾਅ ਕਰ ਲਓ, ਹੁਣ ਇਸ ਤੋਂ ਅਗਲਾ ਕਰ ਲਓ, ਹੁਣ ਆਹ ਹਵਨ ਕੀਤਾ, ਹੁਣ ਇਸ ਤੋਂ ਅਗਲਾ ਹਵਨ ਕਰ ਲਓ, ਜਾਣੀ ਹਵਨ ਕਰਾ ਲਓ, ਕੁਛ ਕਰਾ ਲਓ। ਦੇਖੋ, ਇੰਨੇ ਇੰਨੇ ਮਹਿੰਗੇ ਉਪਾਅ ਹਰ ਇੱਕ ਦੇ ਵੱਸ ਦਾ ਕੰਮ ਨਹੀਂ। ਚੱਲ ਜਿਹੜੇ ਬੜੇ ਲੋਕ ਨੇ ਭਾਈ, ਉਹ ਕਰਾਈ ਜਾਂਦੇ ਨੇ, ਉਹਨਾਂ ਕੋਲੇ ਸਾਰਾ ਕੁਛ ਆਈ ਵੀ ਜਾਂਦਾ ਕਿ ਉਹਨਾਂ ਦੇ ਕੋਲੇ ਕਮੀ ਓ ਨਹੀਂ ਧਨ ਦੀ ਹੈਗੀ, ਉਹ ਉਪਾਅ ਕਰਾਉਂਦੇ ਨੇ। ਮੈਂ ਇਹ ਨਹੀਂ ਕਹਿੰਦੀ ਵੱਡੇ ਤੋਂ ਵੱਡੇ, ਮਹਿੰਗੇ ਤੋਂ ਮਹਿੰਗੇ ਉਪਾਅ ਕਰਾਉਂਦੇ ਨੇ, ਪਰ ਆਪਣੇ ਲੋਕੀ ਇੱਕ ਵਾਰੀ ਕਰਵਾ ਕੇ ਦੁਬਾਰੇ ਆਪਣੇ 'ਚ ਹਿੰਮਤ ਨਹੀਂ ਪੈਂਦੀ। ਆਪਾਂ ਨੂੰ ਤਾਂ ਆਹੀ ਆ, ਘਰ ਦੇ ਉਪਾਅ ਠੀਕ ਨੇ। ਦੇਖੋ, ਨਾ ਲੱਗੇ ਨੂਨ, ਨਾ ਲੱਗੇ ਫਟਕੜੀ ਜਿੱਕਣ ਕਹਿੰਦੇ, ਤੇ ਪੈਸਾ ਤਾਂ ਨਹੀਂ ਲੱਗਦਾ। ਘਰ 'ਚ ਆਪਣੇ ਆਮ ਹੀ ਇਹ ਚੀਜ਼ਾਂ ਹੁੰਦੀਆਂ ਨੇ। ਤੁਹਾਨੂੰ ਅੱਜ ਮੈਂ ਪੰਜ ਉਪਾਅ ਦੱਸੂੰਗੀ, ਪੂਰੀ ਵੀਡੀਓ ਧਿਆਨ ਨਾਲ ਸੁਣਿਓ। ਦੇਖੋ, ਵੀਡੀਓ ਸਕਿੱਪ ਨਾ ਕਰਿਆ ਕਰੋ। ਜੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਲਾਇਕ ਜ਼ਰੂਰ ਕਰਿਆ ਕਰੋ, ਵਾਹਿਗੁਰੂ ਲਿਖ ਕੇ ਹਾਜ਼ਰੀ ਜ਼ਰੂਰ ਲਵਾਇਆ ਕਰੋ। ਦੇਖੋ, ਇਹਨਾਂ ਤਿੰਨ ਗੱਲਾਂ ਨਾਲ ਤੁਹਾਡੀ ਜੇਬ 'ਚ ਕੋਈ ਡਾਲਰ ਨਹੀਂ ਜਾਂਦਾ, ਕੋਈ ਸਾਡੇ ਕੋਲ ਕੁਛ ਨਹੀਂ ਆਉਂਦਾ। ਸਿਰਫ ਸਾਨੂੰ ਇਹ ਹੁੰਦਾ ਸਾਨੂੰ ਵਧੀਆ ਸਪੋਰਟ ਮਿਲੀ ਆ, ਸਾਡੀ ਵੀਡੀਓ ਲੋਕਾਂ ਨੂੰ ਚੰਗੀ ਲੱਗੀ ਹੈ, ਹੈ ਕਿ ਨਹੀਂ? ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ। ਪਹਿਲੀ ਗੱਲ, ਪਤੀ ਪਤਨੀ ਦੇ ਵਿੱਚ ਬਹੁਤ ਜ਼ਿਆਦਾ ਝਗੜਾ ਹੋਣਾ, ਨਾ ਬਣਨੀ, ਪਤੀ ਕਿਸੇ ਹੋਰ ਗੈਰ ਜਨਾਨੀ ਕੋਲ ਜਾਂਦਾ ਜਾਂ ਫਿਰ ਪਤਨੀ ਤੇ ਸ਼ੱਕ ਕਰਦਾ, ਮੇਰੀ ਪਤਨੀ ਕਿਸੇ ਕੋਲ ਜਾਂਦੀ ਹੈ। ਇਹਦੀ ਵਜ੍ਹਾ ਨਾਲ ਕਲੇਸ਼ ਪੈਣ ਲੱਗ ਜਾਂਦਾ। ਕਰ ਦੋਨੇ ਹੀ ਸਕਦੇ ਨੇ ਉਪਾਅ ਨੂੰ, ਮਰਦ ਵੀ ਤੇ ਔਰਤ ਵੀ, ਦੋਨੇ ਹੀ ਕਰ ਸਕਦੇ ਨੇ ਬੜੇ ਆਰਾਮ ਨਾਲ। ਸੌਖਾ ਜਿਹਾ ਤਰੀਕਾ। ਕੀ ਕਰਨਾ, ਇੱਕ ਕੰਚ ਦਾ ਗਲਾਸ ਲੈਣਾ, ਉਹਦੇ ਵਿੱਚ ਇੰਨਾ ਪਾਣੀ ਪਾਉਣਾ ਵਾ, ਮਤਲਬ ਅੱਧਾ। ਇੱਕ ਕਾਗਜ਼ ਦਾ ਟੁਕੜਾ ਲੈਣਾ, ਉਹਦੇ ਉੱਤੇ ਜੇ ਤੁਸੀਂ ਪਤੀ ਨੂੰ, ਤੁਹਾਨੂੰ ਲੱਗਦਾ ਵੀ ਸਾਡਾ ਪਤੀ ਗਲਤ ਆ, ਤਾਂ ਤੁਸੀਂ ਪਤੀ ਦਾ ਨਾਮ ਲਿਖ ਕੇ ਉਸ ਪਾਣੀ ਦਾ ਜਿਹੜਾ ਹੈਗਾ ਉਹਦੇ 'ਚ ਨੂਣ ਪਾਉਣਾ ਇੱਕ ਚਮਚਾ, ਤੇ ਜਿਹੜਾ ਕਾਗਜ਼ ਦੇ ਟੁਕੜੇ ਤੇ ਪਤੀ ਦਾ ਨਾਮ ਲਿਖਿਆ ਉਹਨੂੰ ਵਿੱਚ ਰੱਖ ਦੇਣਾ ਤੇ ਢੱਕ ਕੇ ਰੱਖਣਾ। ਸਵੇਰੇ ਉੱਠਣਾ ਤੇ ਬਾਹਰ ਆਪਦੇ ਘਰ ਤੋਂ ਬਾਹਰ ਫੈਂਕ ਦੇਣਾ। ਜੇ ਪਤੀ ਨੂੰ ਲੱਗਦਾ ਮੇਰੀ ਪਤਨੀ ਮੇਰੇ ਕਹਿਣੇ ਵਿੱਚ ਨਹੀਂ, ਤਾਂ ਪਤੀ ਵੀ ਇਹੀ ਕੰਮ ਕਰਨ। ਕੰਚ ਦਾ ਗਲਾਸ ਲੈਣਾ, ਉਹਦੇ ਵਿੱਚ ਨਮਕ ਪਾਉਣਾ ਤੇ ਪਤਨੀ ਦਾ ਨਾਮ ਲੈ ਕੇ ਇੱਕ ਟੁਕੜਾ ਕਾਗਜ਼ ਦਾ ਦੂਹਰਾ ਕਰਕੇ ਪਾ ਦੇਣਾ ਤੇ ਸਵੇਰੇ ਉੱਠਣਾ, ਰਾਤ ਨੂੰ ਉਹਦੇ ਪਰ ਬੈੱਡ ਦੇ ਸਿਰਹਾਣੇ ਰੱਖਣਾ। ਇਹ ਨਹੀਂ ਵੀ ਕਿਤੇ ਰਸੋਈ 'ਚ ਰੱਖਤਾ, ਕਿਤੇ ਹੋਰ ਰੱਖਤਾ, ਨਹੀਂ ਨਹੀਂ, ਆਪਦੇ ਬੈੱਡ ਦੇ ਸਿਰਹਾਣੇ। ਇਹ ਹੋ ਗਿਆ ਪਹਿਲਾ ਉਪਾਅ। ਦੂਜਾ ਉਪਾਅ, ਦੇਖੋ, ਜਿੰਨੀਆਂ ਵੀ ਮੇਰੀਆਂ ਧੀਆਂ ਭੈਣਾਂ ਨੇ, ਜਦੋਂ ਬਾਜ਼ਾਰ ਜਾਂਦੀਆਂ ਨੇ ਤਾਂ ਉਹਨਾਂ ਕੋਲੇ ਪੈਸੇ ਦੀ ਕਿੱਲਤ ਬਹੁਤ ਹੁੰਦੀ ਹੈ। ਉਹਨਾਂ ਦਾ ਜੀ ਤਾਂ ਹਰ ਇੱਕ ਚੀਜ਼ ਨੂੰ ਕਰਦਾ ਲੈਣ ਨੂੰ, ਪਰ ਜਿਹੜੀ ਸਾਡੀ ਘਰ ਦੀ ਮਜਬੂਰੀ ਹੁੰਦੀ ਆ, ਅਸੀਂ ਉਹ ਚੀਜ਼ਾਂ ਨਹੀਂ ਖਰੀਦ ਸਕਦੇ ਜਿਹੜੀਆਂ ਸਾਡੇ ਪਸੰਦ ਵੀ ਆ ਜਾਂਦੀਆਂ ਨੇ, ਪਰ ਅਸੀਂ ਲੈ ਨਹੀਂ ਸਕਦੇ, ਸਾਡੇ 'ਚ ਉਨੀ ਪਹੁੰਚ ਨਹੀਂ ਹੁੰਦੀ। ਉਹਨਾਂ ਲਈ ਉਪਾਅ, ਤੁਹਾਡੇ ਪਰਸ ਦੇ ਵਿੱਚੋਂ ਪੈਸਾ ਨਹੀਂ ਮੁੱਕੂ। ਤੁਸੀਂ ਭਾਵੇਂ ਬਾਜ਼ਾਰ 'ਚ ਜਾਇਓ, ਚੀਜ਼ ਖਰੀਦ ਸਕਦੇ ਹੋ ਮਨ ਭਾਉਂਦੀ। ਤੁਹਾਡੇ ਪੈਸੇ 'ਚ ਬਰਕਤ ਰਹਿਣ ਲੱਗ ਜੂ, ਤੁਹਾਡਾ ਕੋਲ ਪੈਸਿਆਂ ਦੀ ਖਿੱਚ ਹੋਣ ਲੱਗ ਜੂ। ਕਰਨਾ ਕੀ ਹੈ? ਛੋਟਾ ਜਿਹਾ ਉਪਾਅ, ਇੱਕ ਚਾਂਦੀ ਦੀ ਛੋਟੀ ਜਿਹੀ ਚਾਬੀ ਬਣਵਾ ਲਓ। ਦੇਖੋ, ਬਾਕੀ ਆਪੋ ਆਪਦੀ ਹਿੰਮਤ ਆ, ਬੜੇ ਲੋਕ ਤਾਂ ਭਾਈ ਬਹੁਤ ਸੋਨੇ ਦੀ ਵੀ ਕਰਵਾ ਲੈਂਦੇ ਨੇ, ਹੈਂ, ਤੇ ਵੱਡੀ ਵੀ ਕਰਵਾ ਲੈਣਗੇ, ਪਰ ਮੈਂ ਤਾਂ ਨਾਰਮਲ ਇਨਸਾਨ ਦੀ ਗੱਲ ਕੀਤੀ, ਛੋਟੀ ਜਿਹੀ ਹੌਲੀ ਜਿਹੀ ਕਰਵਾ ਸਕਦੇ ਹੋ। ਤੁਹਾਡੇ 'ਚ ਭਾਰੀ ਦੀ ਹਿੰਮਤ ਆ, ਜਿੰਨੀ ਮਰਜ਼ੀ ਭਾਰੀ ਕਰਵਾ ਲਓ। ਚਾਂਦੀ ਦੀ ਚਾਬੀ ਦੇ ਨਾਲ ਲਕਸ਼ਮੀ ਬੜੀ ਖੁਸ਼ ਹੁੰਦੀ ਚਾਂਦੀ ਤੇ। ਤੇ ਥੋੜ੍ਹੇ ਜਿਹੇ ਚੌਲ, ਇਹ ਮਤਲਬ ਸਮਝ ਲਓ ਵੀ ਚੁਟਕੀ ਭਰ, ਪੰਜ ਸੱਤ ਤੋਂ ਜ਼ਿਆਦਾ, ਸੱਤ ਚੌਲ ਬਹੁਤ ਨੇ। ਤੇ ਫਿਰ ਤੁਸੀਂ ਕੀ ਕਰਨਾ, ਤੁਲਸੀ ਦੇ ਪੱਤੇ ਪੰਜ ਸੱਤ। ਦੇਖੋ, ਜਿਹੜੇ ਤੁਲਸੀ ਦੇ ਪੱਤੇ ਨੇ, ਇਹ ਤੁਹਾਡੇ ਉੱਤੇ ਹੋਣ ਵਾਲੇ ਵਾਰ ਨੂੰ ਰੋਕਣਗੇ। ਜਿਹੜੀ ਚਾਂਦੀ ਦੀ ਚਾਬੀ ਆ ਔਰ ਚੌਲ ਨੇ, ਉਹ ਤੁਹਾਡੇ ਪਰਸ ਦੇ ਵਿੱਚ ਕਦੇ ਪੈਸਾ ਨਹੀਂ ਮੁੱਕਣ ਦੇਣਗੇ। ਤੁਸੀਂ ਇਹ ਆਪਦਾ ਉਪਾਅ ਕਰਨਾ, ਹਰ 40 ਦਿਨਾਂ ਬਾਅਦ ਉਹ ਜਿਹੜੇ ਚੌਲ ਨੇ ਔਰ ਤੁਲਸੀ ਦੇ ਪੱਤੇ, ਉਹਨਾਂ ਨੂੰ ਬਦਲਦੇ ਰਹਿਣਾ। ਚਾਹੇ ਇੱਕ ਮਹੀਨੇ ਬਾਅਦ ਕੋਈ ਤਰੀਕ ਪੱਕੀ ਰੱਖ ਲਓ ਵੀ ਇਸ ਮਹੀਨੇ ਨੂੰ ਅਸੀਂ ਬਦਲਣੇ, ਜਿਵੇਂ 1 ਤਰੀਕ ਆ ਰਹੀ ਆ, 1 ਤਰੀਕ ਤੋਂ 1 ਤਰੀਕ, 1 ਤਰੀਕ ਤੋਂ 1 ਤਰੀਕ ਕਰ ਲਓ, ਹੈ ਕਿ ਨਹੀਂ? ਤੇ ਇਹੋ ਜਿਹੇ ਉਪਾਅ ਛੋਟੇ ਛੋਟੇ। ਬਾਕੀ ਬਾਥਰੂਮ ਦੇ ਵਿੱਚ, ਤੁਹਾਡੇ ਘਰ ਦੇ ਵਿੱਚ ਤੁਹਾਨੂੰ ਸ਼ੱਕ ਆ, ਨਕਾਰਾਤਮਕ ਸ਼ਕਤੀਆਂ ਨੇ, ਸਾਡੇ ਘਰ ਦੇ ਵਿੱਚ ਕਲੇਸ਼ ਝਗੜਾ ਰਹਿੰਦਾ। ਤੁਸੀਂ ਇੱਕ ਫਟਕੜੀ, ਥੋੜ੍ਹਾ ਜਿਹਾ ਨੂਣ ਲੈ ਕੇ ਇੱਕ ਪਾਸੇ ਬਾਥਰੂਮ 'ਚ ਰੱਖ ਦੇਣਾ, ਉਹਨੂੰ ਹਰ ਸ਼ਨੀਵਾਰ ਬਦਲਣਾ, ਬਾਹਰ ਸੁੱਟ ਦੇਣਾ। ਤਿੰਨ ਹੋ ਗਏ ਨਾ ਉਪਾਅ। ਚੌਥਾ ਉਪਾਅ, ਤੁਹਾਡੇ ਉੱਤੇ ਸ਼ਨੀ ਦੀ ਸੱਟ ਸਤੀ ਚੱਲਦੀ ਆ। ਤੁਸੀਂ ਦੋ ਕੋਲੇ ਲੈਣੇ ਨੇ, ਇੱਕ ਕੋਲਾ ਆਪਣੀ ਜੇਬ ਵਿੱਚ ਪਾ ਲਿਓ ਤੇ ਦੂਜਾ ਕੋਲਾ ਚੱਲਦੇ ਪਾਣੀ ਵਿੱਚ ਵਹਾ ਦਿਓ। ਨਾ ਤੁਹਾਡੇ ਕੋਲੋਂ ਧਨ ਖਤਮ ਹੋਵੇ ਤੇ ਨਾ ਤੁਹਾਡੇ ਕੋਲੋਂ ਜਿਹੜਾ ਕੋਈ ਵੀ ਤੁਹਾਨੂੰ ਹੈ, ਉਹ ਸਭ ਕੁਝ ਠੀਕ ਹੋ ਜਾਊਗਾ। ਪੰਜਵਾਂ ਉਪਾਅ, ਸ਼ਨੀਵਾਰ ਨੂੰ ਚਮੱਖਾ ਦੀਵਾ ਗੇਟ ਤੇ ਲਾਉਣਾ, ਮੁੱਖ ਗੇਟ ਤੇ। ਵਿੱਚ ਥੋੜ੍ਹੇ ਜਿਹੇ ਤਿਲ ਦੇ ਤੇਲ ਪਾ ਲਿਓ। ਇੱਕ ਆਪਾਂ ਮੱਸਿਆ ਨੂੰ ਦੱਸਿਆ ਸੀ, ਮੱਸਿਆ ਬਾਤ ਬਸ ਮੱਸਿਆ ਵਾਲੇ ਦਿਨ ਲਾਉਣਾ ਸੀ ਉਹ। ਜਿਹੜਾ ਇਹ ਆ, ਇਹ ਆਪਾਂ ਸ਼ਨੀਵਾਰ, ਹਰ ਸ਼ਨੀਵਾਰ ਲਾਉਣਾ। ਜਿੰਨਾ ਚਿਰ ਤੁਹਾਨੂੰ ਸ਼ੱਕ ਆ ਵੀ ਸਾਡੇ ਘਰ ਦੇ ਵਿੱਚ ਕਿਸੇ ਦਾ ਕੀਤਾ ਕਰਾਇਆ, ਸਾਡਾ ਕਾਰੋਬਾਰ ਨਹੀਂ ਚੱਲ ਰਿਹਾ, ਸਾਡੇ ਵਿਘਨ ਪੈ ਰਹੇ ਨੇ, ਇਹ ਸਾਰਾ ਕੰਮ ਠੀਕ ਕਰੂ। ਕੋ ਦਰਾਂ ਉੱਤੇ ਚੀਜ਼ ਨੇ ਹੱਲਾ ਕੇ ਬੋਲਣਾ। ਕਰਨ ਕਰਾਉਣ ਜੋ ਵੀ ਚੀਜ਼ ਹੈ, ਦਰਾਂ ਰਾਹੀਂ ਆਉਂਦੀ ਹੈ। ਜਿਹੜਾ ਮੁੱਖ ਗੇਟ ਆ, ਉਹਦੇ ਰਾਹੀਂ ਆਉਣੀ ਹੈ। ਮੁੱਖ ਗੇਟ ਤੇ ਦੀਵਾ ਲਾਉਣਾ ਹਰ ਸ਼ਨੀਵਾਰ, ਸਰ੍ਹੋਂ ਦੇ ਤੇਲ ਦਾ ਜਾਂ ਜਿਹੜਾ ਆਪਣਾ ਤਿਲਾਂ ਦਾ ਤੇਲ ਹੁੰਦਾ, ਜਿਹਨੂੰ ਆਪਾਂ ਮਿੱਠਾ ਤੇਲ ਵੀ ਕਹਿੰਦੇ ਨੇ, ਉਹਦਾ ਲਾਉਣਾ, ਘਿਓ ਦਾ ਨਹੀਂ ਲਾਉਣਾ ਹੈਗਾ। ਇੱਕ ਹੋਰ ਉਪਾਅ, ਤੁਹਾਨੂੰ ਲੱਗਦਾ ਸਰੀਰ ਟੁੱਟਦਾ, ਹਰ ਵਕਤ ਪੀਕ ਪਈ ਨੂੰ ਦਰਦ ਹੁੰਦਾ, ਨੌ ਲੌਂਗ ਲੈਣੇ ਨੇ, ਨੌ, 1, 2, 3, 4, 5, 6, 7, 8, 9 ਲੌਂਗ ਲੈ ਕੇ ਤੁਸੀਂ ਉਹ ਲੌਂਗਾਂ ਦਾ ਕੀ ਕਰਨਾ, ਆਪਣੇ ਸਿਰ ਉੱਤੇ ਤੁਸੀਂ ਉਲਟਾ ਘੁਮਾਉਣਾ, ਖੱਬੇ ਤੋਂ ਸੱਜੇ ਪਾਸੇ ਨੂੰ ਲਾਉਣਾ ਸੱਤ ਵਾਰ। ਉਹਨਾਂ ਨੂੰ ਤਵਾ ਗਰਮ ਕਰਕੇ ਉੱਤੇ ਪਾ ਦਿਓ। ਜਿਹੜਾ ਤੁਹਾਡੇ ਸਰੀਰ ਦੇ ਵਿੱਚ ਪੀਕ ਪਈ ਨੂੰ, ਜਲਨ ਵਾਂਗੂ ਦਰਦ ਹੁੰਦਾ, ਉਹ ਸਾਰਾ ਠੀਕ ਹੋ ਜਾਊਗਾ। ਦੇਖੋ, ਕਰਨਾ ਤੁਸੀਂ ਆ, ਹੈਂ, ਫਾਇਦਾ ਤੁਹਾਨੂੰ ਹੋਣਾ ਹੈ। ਨੂਣ ਫਟਕੜੀ, ਪੈਸਾ ਕੋਈ ਤੁਹਾਡਾ ਨਹੀਂ ਲੱਗਣਾ। ਨੂਣ ਫਟਕੜੀ ਆਮ ਹੀ ਚੀਜ਼ਾਂ, ਚੌਲ ਘਰੇ ਹੀ ਹੁੰਦੇ ਨੇ, ਚੀਜ਼ਾਂ, ਤੇਲ ਘਰੇ ਹੀ ਹੁੰਦਾ ਆਪਣੇ, ਛੋਟੀ ਛੋਟੀਆਂ ਚੀਜ਼ਾਂ ਨੇ। ਜੇ ਆਪਣਾ ਛੋਟੀਆਂ ਛੋਟੀਆਂ ਚੀਜ਼ਾਂ ਨਾਲ ਮਾੜਾ ਮੋਟਾ ਭਲਾ ਹੋਣਾ ਸ਼ੁਰੂ ਹੋਈ ਤਾਂ ਕਿੱਡੀ ਕੁ ਵੱਡੀ ਗੱਲ ਆ, ਹੋਊ ਜ਼ਰੂਰ। ਮੈਂ ਇੱਕ ਚੀਜ਼ ਦੇਖੀ ਆ ਤੇ ਮੈਂ ਵੀ ਇਹਨਾਂ ਚੀਜ਼ਾਂ ਨੂੰ ਇੰਨਾ ਜ਼ਿਆਦਾ ਨਹੀਂ ਸੀ ਮੰਨਦੀ ਮੈਂ, ਕਿਉਂਕਿ ਮੈਂ ਇੱਕ ਚੀਜ਼ ਅਜਮਾਈ ਆ ਮੱਸਿਆ ਵਾਲੇ ਦਿਨ, ਤੇ ਸਾਡਾ 18 ਸਾਲ ਦਾ ਅੜਿਆ ਹੋਇਆ ਕੰਮ ਬਹੁਤ ਵੱਡਾ ਸੀ ਜਿਹੜਾ ਸਾਡਾ ਇਹ ਮਤਲਬ ਮੱਸਿਆ ਦੀ ਰਾਤ ਨੂੰ ਅਸੀਂ ਜੋ ਚਿਰਾਗ ਲਾਇਆ ਸੀ ਮੈਂ, ਤੇ ਉਹਦੇ ਨਾਲ ਸਾਡਾ ਬਹੁਤ ਵੱਡਾ 18 ਸਾਲ ਦਾ ਅੜਿਆ ਹੋਇਆ ਕੰਮ ਨਿਕਲਿਆ। ਤੇ ਬਾਕੀ ਹੋਰ ਵੀ ਛੋਟੇ ਛੋਟੇ ਕੰਮ ਜਾਣੀ ਮਤਲਬ ਜਿਹੜੇ ਸੀ, ਜਾਣੀ ਤੁਰਤ ਪਰ ਫਾਇਦਾ ਹੋਇਆ। ਦੇਖੋ, ਹੈ ਕਿ ਨਹੀਂ? ਫਿਰ ਬੰਦਾ ਆਪ ਹੀ ਵਿਸ਼ਵਾਸ ਕਰਦਾ। ਕੋਈ ਵੀ ਗੱਲ ਹੋਵੇ, ਆਟੋਮੈਟਿਕ ਬਣਦਾ। ਪਹਿਲਾਂ ਕੋਈ ਵਿਸ਼ਵਾਸ ਨਹੀਂ ਕਰਦਾ, ਜਦੋਂ ਸਾਡੇ ਕੰਮ ਬਣਦੇ ਨੇ, ਅਸੀਂ ਸਾਰੇ ਉਸ ਚੀਜ਼ ਨੂੰ ਵਿਸ਼ਵਾਸ ਕਰ ਲਏ ਕਿ ਛੋਟੇ ਛੋਟੇ ਕੰਮ ਨੇ। ਹਾਂ, ਇੱਕ ਜੇ ਤੁਹਾਡਾ ਬੱਚਾ ਪੜ੍ਹਨ ਨੂੰ ਪੈਰ ਲਾਉਂਦਾ, ਪੜ੍ਹਾਈ ਦੇ ਵਿੱਚ ਮਨ ਨਹੀਂ ਲਾਉਂਦਾ, ਤੁਸੀਂ ਕੀ ਕਰਨਾ, ਹਰ ਬੁੱਧਵਾਰ ਮੰਦਰ ਦੇ ਵਿੱਚ, ਗੁਰਦੁਆਰੇ ਵਿੱਚ, ਧਾਰਮਿਕ ਜਗ੍ਹਾ ਤੇ, ਜਿੱਥੇ ਵੀ ਤੁਹਾਨੂੰ ਕਿਤੇ ਧਾਰਮਿਕ ਜਗ੍ਹਾ ਲੱਗਦੀ ਹੈ, ਉੱਥੇ ਤੁਸੀਂ ਕੇਲੇ ਦੋ, ਮੱਥਾ ਟੇਕ ਦੇਣਾ ਬੱਚੇ ਦਾ ਹੱਥ ਲਵਾ ਕੇ। ਬੱਚੇ ਦਾ ਪੜ੍ਹਾਈ 'ਚ ਮਨ ਕਰਨ ਲੱਗ ਜੂ, ਬੱਚਾ ਅੜੀ ਛੱਡ ਦੂ ਜਿਹੜੀ ਰੋਜ਼ ਕਹਿੰਦਾ ਮੈਂ ਅੱਜ ਸਕੂਲ ਨਹੀਂ ਜਾਣਾ, ਅੱਜ ਸਕੂਲ ਨਹੀਂ ਜਾਣਾ। ਬੱਚਿਆਂ ਦੀ ਆਦਤ ਹੁੰਦੀ ਨਾ ਅੱਜ ਕੱਲ੍ਹ ਦੇ ਕਿ ਮੋਬਾਈਲ 'ਚ ਜ਼ਿਆਦਾ ਫਸੇ ਹੋਏ ਨੇ।
ਅੱਛਾ ਜੀ, ਜੇ ਮੇਰੀ ਵੀਡੀਓ ਚੰਗੀ ਲੱਗੀ ਤਾਂ ਮੈਨੂੰ ਕਮੈਂਟ ਜ਼ਰੂਰ ਕਰਕੇ ਦੱਸੋ। ਜਿਹਦੇ ਜਿਹਦੇ ਕੰਮ ਬਣਨਗੇ, ਉਹ ਵੀ ਮੈਨੂੰ ਜ਼ਰੂਰ ਦੱਸਿਓ। ਹਰ ਇੱਕ ਬੰਦੇ ਨੂੰ ਹੁੰਦਾ ਵੀ ਮੇਰੇ ਟੋਟਕੇ ਦੇ ਨਾਲ ਕਿਸੇ ਦਾ ਕੋਈ ਕੰਮ ਬਣੇ, ਹੈ ਕਿ ਨਹੀਂ? ਤੇ ਫਿਰ ਮੈਨੂੰ ਕੋਈ ਦੱਸੇ। ਤੇ ਬਾਕੀ ਰਹੀ ਗੱਲ, ਵਾਹਿਗੁਰੂ ਲਿਖ ਕੇ ਹਾਜ਼ਰੀ ਜ਼ਰੂਰ ਲਵਾਇਆ ਕਰੋ, ਲਾਇਕ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਦੇਖ ਕੇ ਨਾ ਛੱਡਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।